ਬਾਕੀ ਸਾਰੇ ਖਾ ਪੀ ਗਿਆ। ਤੋਂ ਪਿੰਡ ਦੇ ਲੋਕ ਜਿਹੜੇ ਆ, ਉਹ ਵਿੱਚੋਂ ਵਿੱਚੋਂ ਘੁਸਰ ਮੁਸਰ ਕਰਦੇ ਸੀ, ਪਰ ਬੋਲਦੇ ਸਾਹਮਣੇ ਕੋਈ ਨਹੀਂ ਆਉਂਦਾ। ਤੋਂ ਮੈਂ ਅ, ਇਸ ਦੇ ਖਿਲਾਫ ਆਰਟੀਆਈ ਪਾਈ ਹੈ ਦਸ ਜੂਨ ਨੂੰ, ਤੇ ਮੈਨੂੰ ਆਰਟੀਆਈ ਵਾਪਸ ਲੈਣ ਲਈ ਸਰਪੰਚ ਸੁਖਵਿੰਦਰ ਸਿੰਘ ਸੋਢੀ ਬਾਰ-ਬਾਰ ਧਮਕੀਆਂ ਦਿੰਦਾ ਰਿਹਾ ਬੜਾ ਚਿਰ ਵੀ ਵਾਪਸ ਲੈ ਲਾ, ਵਾਪਸ ਲੈ ਲਾ, ਪਰ ਵਾਪਸ ਨਹੀਂ ਮੈਂ ਲਈ। ਤੇ ਇੱਕ ਦਿਨ ਉਹਨਾਂ ਨੇ ਪਲਾਨਿੰਗ ਕਰਕੇ ਅ, ਸ- ਸਰਪੰਚ ਦੇ ਨਾਲ ਜਿੰਨੇ ਵੀ ਬੰਦੇ ਰਲੇ ਹੋਏ ਸੀ ਤੇ ਮੈਨੂੰ ਅ, ਇੱਕ ਘਰ ਦੇ ਵਿੱਚ ਬੁਲਾਇਆ, ਤੇ ਉਸ ਘਰ ਦੇ ਵਿੱਚ ਮੇਰੀ ਕੁੱਟਮਾਰ ਇਹਨਾਂ ਨੇ ਕੀਤੀ। ਸਰਪੰਚ ਸਾਹਿਬ ਨੇ, ਇਹਦੇ ਭਤੀਜੇ ਨੇ, ਹੋਰ ਮੰਡੀਰ ਜਿਹੜੇ ਮੁੰਡੇ ਸੀਗੇ, ਉਹਨਾਂ ਨੇ ਕੁੱਟਮਾਰ ਕੀਤੀ। ਤੋਂ ਮੈਂ ਜਦੋਂ ਕੁੱਟਮਾਰ ਕੀਤੀ, ਮੈਂ ਉਸ ਟਾਈਮ ਤੇ ਆਪਣੇ ਲੜਕੇ ਨੂੰ ਬਾਅਦ ਫੋਨ ਕੀਤਾ, ਉਹਨੇ ਗਾਂਹ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ, ਪਰ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਕੁੱਟਮਾਰ ਤੋਂ ਬਾਅਦ ਮੈਂ ਇਹ ਸਰਕਾਰੀ ਹਸਪਤਾਲ ਗਿਆ, ਐਮ ਆਰ ਆਰ ਕਟਾਈ ਆ, ਅ, ਆਪਣਾ ਇਲਾਜ ਕਰਾਇਆ ਉੱਥੇ। ਤੇ ਹਸਪਤਾਲ ਅਸੀਂ ਸਾਢੇ ਕੁ ਬਾਰਾਂ ਕੁ ਵਜੇ ਗਏ ਤੇ ਲਗਭਗ ਦੋ ਵੱਜ ਕੇ ਪੈਂਤੀ ਕੁ ਮਿੰਟ ਤੱਕ ਹਸਪਤਾਲ ਰਹੇ। ਤੇ ਜਿਹੜਾ ਅ, ਸਰਪੰਚ ਸੁਖਵਿੰਦਰ ਸਿੰਘ ਸੋਢੀ ਨੇ ਮੇਰੇ ਤੇ ਪਰਚਾ ਦਰਜ ਕਰਾਇਆ, ਉਹਦਾ ਵਕੂਆ ਝੂਠਾ ਹੀ ਬਣਾ ਕੇ, ਅਸੀਂ ਜਦ ਕਿ ਅਸੀਂ ਹਸਪਤਾਲ ਬੈਠੇ ਸੀ, ਝੂਠਾ ਹੀ ਵਕੂਆ ਬਣਾ ਕੇ ਦੋ ਵਜੇ ਦਾ, ਜਿੱਥੇ ਅਸੀਂ ਬੈਠੇ ਸੀ ਹਸਪਤਾਲ ਉੱਥੋਂ ਪੰਜ ਕਿਲੋਮੀਟਰ ਦੂਰ ਦਾ ਵਕੂਆ ਬਣਾ ਕੇ ਤੇ ਮੇਰੇ ਤੇ ਝੂਠਾ ਹੀ ਪਰਚਾ ਦਰਜ ਕਰਾਤਾ। ਤੇ ਮੇਰੇ ਤੇ ਅ, ਜਿਹੜਾ ਉਹ ਅ, ਪਰਚਾ ਦਰਜ ਹੋ ਗਿਆ, ਪਰ ਮੇਰੇ ਬਿਆਨਾਂ ਤੇ, ਜਦ ਕਿ ਮੈਂ ਪਹਿਲਾਂ ਅ, ਅ, ਗਿਆ ਸੀ ਥਾਣਾ ਕੋਤਵਾਲੀ, ਪਹਿਲਾਂ ਐਮ ਐਲ ਆਰ ਦਿੱਤੀ ਸੀ, ਤੇ ਮੇਰੇ ਅ, ਬਿਆਨਾਂ ਤੇ, ਮੇਰੀ ਐਮ ਐਲ ਆਰ ਤੇ ਕੋਈ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਐਸ ਐਸ ਪੀ ਸਾਹਿਬ ਨੂੰ ਮਿਲੇ ਆ, ਐਸ ਐਸ ਪੀ ਸਾਹਿਬ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਐਸ ਐਚ ਓ ਸਾਹਿਬ ਕੋਲ ਗਏ ਆ, ਉਹ ਕਹਿੰਦੇ ਮੈਂ ਪੋਲੀਟੀਕਲ ਦਬਾਅ ਹੇਠ ਹਾਂ, ਮੇਰੇ ਕੋਲ ਇਨਕੁਆਇਰੀ ਲੈ ਜਾਓ। ਤੇ ਅਸੀਂ ਇਸ ਕਰਕੇ ਅੱਜ ਆਈ ਜੀ ਜਲੰਧਰ ਰੇਂਜ ਕੋਲ ਆਏ ਆ। ਆ ਸਾਰਾ ਸੰਗਠਨ ਦੇ ਮੈਂਬਰ ਆਏ ਆ, ਸਾਡੇ ਅ, ਜ਼ਿਲ੍ਹਾ ਅ, ਪੰਜਾਬ ਦੇ ਲੈਵਲ ਦੇ ਤੱਕ ਦੇ ਸਾਡੇ ਜਿਹੜੇ ਆਗੂ ਆਏ ਆ। ਤੇ ਅਸੀਂ ਆਈ ਜੀ ਸਾਹਿਬ ਕੋਲ ਬੇਨਤੀ ਕੀਤੀ ਆ, ਉਹ ਕਹਿੰਦੇ ਅਸੀਂ ਇਨਕੁਆਇਰੀ ਜਿਹੜੀ ਬਿਲਕੁਲ ਅ, ਸਹੀ ਕਰਾ ਕੇ ਤੁਹਾਨੂੰ ਇਨਸਾਫ ਦੇਵਾਂਗੇ। ਧੰਨਵਾਦ।